Nadaan lafzਾਂ ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਹਾਜ਼ਰ ਹਾਂ ਕਹਾਣੀ ਲੈ ਕੇ ਬੂਟੀਆਂ ਵਾਲਾ ਸੂਟ ਤੇ ਬਰਾੜ ਜੈਸੀ ਜੀ ਦੁਆਰਾ ਲਿਖੀ ਹੋਈ ਇਹ ਕਹਾਣੀ ਅਖੀਰ ਤੱਕ ਜ਼ਰੂਰ ਸੁਣਨਾ। ਉਹਨੇ ਦਰਵਾਜ਼ੇ 'ਚ ਵੜਦਿਆਂ ਸਾਫੇ ਨਾਲ ਮੁੜਕਾ ਸਾਫ਼ ਕਰਦੇ ਹੋਏ ਪੁੱਛਿਆ, ਦੱਸ ਚਰਨੋਂ, ਕੀ ਲੈਣਾ ਐਤਕੀਂ? ਫਸਲ ਬਲਾ ਸੋਹਣੀ ਹੋਈ ਆ, ਕੋਈ ਟੂਮ ਛੱਲਾ ਕਰਾਉਣਾ ਤਾਂ ਦੱਸ। ਚਰਨੋਂ ਨੇ ਆਟਾ ਗੁੰਨ੍ਹਦੀ ਨੇ ਵਿੱਚੇ ਕੰਮ ਛੱਡ ਪਾਣੀ ਦਾ ਗਲਾਸ ਭਰ ਉਸ ਨੂੰ ਫੜਾਉਂਦਿਆਂ ਕਿਹਾ, ਮੈਂ ਨਿੱਕੀਆਂ ਬੂਟੀਆਂ ਵਾਲਾ ਸੂਟ ਲੈਣਾ, ਬਹੁਤ ਰੀਝ ਆ ਮੇਰੀ। ਅਗਲੇ ਸ਼ੁੱਕਰਵਾਰ ਪਿੰਡ ਵੀ ਜਾਣਾ ਤੇ ਸਵਾ ਕੇ ਨਵਾਂ ਸੂਟ ਪਾ ਕੇ ਜਾਊਂ। ਉਸ ਨੇ ਚਰਨੋਂ ਦੇ ਚਿਹਰੇ 'ਤੇ ਅਜੀਬ ਖੁਸ਼ੀ ਦੇਖੀ ਤੇ ਪਾਣੀ ਦਾ ਗਲਾਸ ਇੱਕੋ ਸਾਹੇ ਖਿੱਚ ਕੇ ਕਿਹਾ, ਚੱਲ ਰੋਟੀ ਟੁੱਕ ਕਰ ਲਾ, ਚੱਲਦੇ ਆਂ ਫਿਰ ਸ਼ਹਿਰ। ਮੈਂ ਓਨਾ ਚਿਰ ਮੱਝਾਂ ਨਵ੍ਹਾ ਦੇਵਾਂ। ਦੋਵੇਂ ਜਾਣੇ ਆਹਰੇ ਲੱਗ ਗਏ ਤੇ ਫਿਰ ਤਿਆਰ ਹੋ ਗਏ ਸ਼ਹਿਰ ਜਾਣ ਨੂੰ। ਉਹਨੇ ਸਕੂਟਰ ਕੱਢਿਆ ਤੇ ਸ਼ਹਿਰ ਵੱਲ ਚੱਲ ਪਏ। ਸਾਰੇ ਰਾਹ ਚਰਨੋਂ ਸੂਟਾਂ ਬਾਰੇ ਸੋਚਦੀ ਗਈ ਕਿ ਕਿਹੜਾ ਸੂਟ ਬਣਾਵਾਂਗੀ। ਫਿਰ ਚਰਨੋਂ ਨੇ ਮੋਢਾ ਹਿਲਾਉਣ ਉਸ ਨੂੰ ਪੁੱਛਿਆ ਕਿ ਕਿਹੜਾ ਰੰਗ ਲਵਾਂ ਸੂਟ ਦਾ? ਉਹ ਕਹਿੰਦਾ, ਲਾਲ ਰੰਗ ਜੱਚਦਾ ਤੈਨੂੰ। ਚਰਨੋਂ ਨੇ ਠਾਣ ਲਈ ਕਿ ਲਾਲ ਰੰਗ ਦਾ ਸੂਟ ਬਣਾਊਂਗੀ। ਦੁਕਾਨ 'ਤੇ ਚਰਨੋਂ ਨੇ ਪਹਿਲੀ ਨਜ਼ਰੇ ਹੀ ਚਿੱਟਾ ਤੇ ਲਾਲ ਬੂਟੀਆਂ ਵਾਲਾ ਸੂਟ ਲੈ ਲਿਆ, ਜਿਸ ਨਾਲ ਲਾਲ ਸੂਹਾ ਦੁਪੱਟਾ ਸੀ। ਸੂਟ ਲੈ ਕੇ ਘਰ ਨੂੰ ਆਉਂਦਿਆਂ ਉਹਨਾਂ ਦਾ ਐਕਸੀਡੈਂਟ ਹੋ ਗਿਆ। ਚਰਨੋਂ ਸਿਰ 'ਚ ਸੱਟ ਲੱਗਣ ਦੀ ਥਾਂਏ ਦਮ ਤੋੜ ਗਈ ਤੇ ਉਹਦੇ ਸੱਟਾਂ ਲੱਗ ਗਈਆਂ, ਪਰ ਉਹ ਬਚ ਗਿਆ। ਚਰਨੋਂ ਦਾ ਸੰਸਕਾਰ ਕਰਨ ਤੋਂ ਪਹਿਲਾਂ ਉਹਨੇ ਬੂਟੀਆਂ ਵਾਲਾ ਸੂਟ ਕਫ਼ਨ ਸਵਾ ਆਪਦੀ ਸੱਸ ਨੂੰ ਫੜਾ ਦਿੱਤਾ। ਨਵ੍ਹਾ ਕੇ ਜਦ ਚਰਨੋਂ ਦੇ ਲੀੜੇ ਪਾਏ ਤਾਂ ਇਕੱਲੀ ਇਕੱਲੀ ਬੁੜ੍ਹੀ ਨੇ ਵਿਚਾਰ ਕੀਤੀ, ਕੁੜੇ, ਸੁਹਾਗਣ ਭਾਗਣ ਮਰੀ ਆ, ਚਿੱਟਾ ਲੀੜਾ ਕਾਹਤੋਂ ਪਾਇਆ ਵਿਚਾਰੀ ਦੇ? ਜਾਂਦੀ ਵਾਰੀ ਤਾਂ ਕੋਈ ਸੂਹਾ ਰੰਗ ਪਾ ਦਿੰਦੇ, ਐਵੇਂ ਲੱਗਦਾ ਜਿਵੇਂ ਘਰੋਂ ਕੱਢ ਕੇ ਸਵਾ ਤਾ ਹੋਵੇ। ਮੁਟਿਆਰ ਜਹਾਨ ਸੀ, ਚਿੱਟਾ ਰੰਗ ਕੀ ਸੋਹੰਦਾ। ਚਰਨੋਂ ਦਾ ਘਰਵਾਲਾ ਹੀ ਜਾਣਦਾ ਸੀ ਬੂਟੀਆਂ ਵਾਲੇ ਉਸ ਚਿੱਟੇ ਸੂਟ ਦੀ ਰੀਝ ਨੂੰ। ਉਹਨੂੰ ਚਰਨੋਂ ਦਾ ਸੂਟ ਲੈਣ ਦੇ ਚਾਅ ਨਾਲ ਲਾਲ ਹੋਇਆ ਚਿਹਰਾ ਅੱਖਾਂ ਮੂਹਰੇ ਆ ਕੇ ਵਾਰ-ਵਾਰ ਰਵਾ ਰਿਹਾ ਸੀ। ਉਹਨੇ ਚਰਨੋਂ ਦੇ ਉਸ ਬੂਟੀਆਂ ਵਾਲੇ ਸੂਟ ਨਾਲੋਂ ਇੱਕ ਕਤਰ ਲੁਹਾ ਬਟੂਏ 'ਚ ਰੱਖ ਲਈ ਤੇ ਮਰਦੇ ਦਮ ਤੀਕ ਉਹ ਕਤਰ ਉਸ ਦੇ ਘਸੇ ਹੋਏ ਬਟੂਏ 'ਚ ਹੀ ਰਹੀ। ਹਾਂਜੀ ਦੋਸਤੋ, ਕਹਾਣੀ ਵਧੀਆ ਲੱਗੀ ਹੋਵੇ ਤੇ ਕਹਾਣੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਣਾ। ਧੰਨਵਾਦ।